Tidak, tidak, Oke. ਮੈਂ ਡਾਕਟਰ ਸੋਰੰਗੀ ਤਵਨ ਸਰ ਜਨ ਅੰਮ੍ਰਿਤਸਰ ਸਾਰਿਆਂ ਨੂੰ ਨਮਸਕਾਰ ਕਰਦਾ ਐ ਐਂਡ ਸੇਤੂ ਭਗਵਨ ਨੂੰ ਸਰਕਾਰ ਦੀਆਂ ਹਦਾਇਤਾਂ ਅਨੁਸਾਰ 12 13 ਤੇ 14 ਅਕਤੂਬਰ ਨੂੰ 3 ਦਿਨ ਪल्स ਪੋਲੀਓ ਮਹਿੰਮ ਚਲਾਈ ਜਾ ਰਹੀ ਹੈ ਜਿਦੇ ਚ 0 ਤੋਂ 5 ਸਾਲ ਦੇ ਬੱਚਿਆਂ ਨੂੰ ਜਿਵੇਂ ਕਹਿੰਦੇ ਆ ਵੀ ਦੋ ਬੂੰਦਾਂ ਜੀਵਨ ਦੀਆਂ ਉਹ ਪੋਲੀਓ ਦੀਆਂ ਬੂੰਦਾਂ ਪਲਾਈਆਂ ਜਾਣਗੀਆਂ ਅੱਜ 12 ਤਰੀਕ ਨੂੰ ਸਾਡੇ ਜਿਵੇਂ ਤੁਸੀਂ ਦੇਖ ਰਹੇ ਹੋ ਫਿਕਸਡ ਬੂਥ ਨੇ ਬੂਥ ਤੇ ਸਾਡੇ ਸਿਹਤ ਦੇ ਭਾਗ ਦੇ ਕਰਮਚਾਰੀ ਬੈਠ ਕੇ ਬੱਚਿਆਂ ਨੂੰ ਬੂਂਦਾ ਪਲਾਂਣਗੇ ਐਂਡ ਕੱਲ ਤੇ ਪਰਸੋਂ ਮੰਡੇ ਤੇ ਟਿਊਲ ਦੇ 13 ਤੇ 14 ਅਕਤੂਬਰ ਨੂੰ ਸਾਡੀਆਂ ਟੀਮਾਂ ਘਰ-ਘਰ ਜਾ ਕੇ ਜਿਹੜੀਆਂ ਪੋਲੀਓ ਦੀਆਂ ਬੂਂਦਾ ਜਿਹੜੇ ਤੋਂ ਪੰਜ ਚਲਦੇ ਬੱਚਿਆਂ ਨੂੰ ਪਲਾਂਣਗੇ ਸਾਡੇ ਕੋਲ ਲਗਭਗ 27 ਲੱਖ 8283000 ਦੀ ਪੋਪੂਲੇਸ਼ਨ ਹੈ ਇਹਦੇ ਚ ਸਾਡੇ 1.5 ਲੱਖ ਦੇ ਕਰੀਬ ਘਰ ਨੇ ਤੇ ਉਹਦੇ ਚ ਜੋ ਸਾਡੀ ਸਿਹਤ ਭਗ ਦੀ ਟੀਮ ਨੇ ਵਰਕਆਊਟ ਕੀਤਾ ਇੱਕ ਸਾਰਾ ਪਲਾਨ ਬਣਾਇਆ ਹੁੰਦਾ ਹੈ 297000 ਦੇ ਆਸ-ਪਾਸ ਸਾਡੇ ਜ਼ਿਲ੍ਹੇ ਦੇ ਬੱਚੇ ਆ 0 ਤੋਂ 5 ਸਾਲ ਦੇ ਐਂਡ ਦੇਖੋ ਵੈਸੇ ਤਾਂ ਜਿਹੜਾ ਸਾਡਾ ਦੇਸ਼ ਆ ਭਾਰਤ ਉਹ ਪੋਲੀਓ ਮੁਕਤ ਹੋ ਚੁੱਕਾ ਹੈ 2011 ਦੇ ਵਿੱਚ ਲਾਸਟ ਪੋਲੀਓ ਦਾ ਕੇਸ ਇੰਡੀਆ 'ਚ ਰਿਪੋਰਟ ਹੋਇਆ ਸੀ ਉਸ ਤੋਂ ਬਾਅਦ WHO ਵੱਲੋਂ 2014 'ਚ ਭਾਰਤ ਨੂੰ ਪੋਲੀਓ ਮੁਕਤ ਘਾਰ ਕਰ ਦਿੱਤਾ ਗਿਆ ਲੇਕਿਨ ਫਿਰ ਵੀ ਜੋ ਕਿ ਸਾਡੇ ਜਿਹੜੇ ਗੁਆਂਢੀ ਦੇਸ਼ ਨੇ ਪਾਕਿਸਤਾਨ افغانستان ਉਹਨਾਂ ਚ ਕੁਝ ਕੁਝ ਪੋਲੀਓ ਦਾ ਕੇਸ ਮਿਲ ਰਹੇ ਐਂਡ ਬਿਕੋਜ਼ ਅਸੀਂ ਬਿਲਕੁਲ ਬਾਰਡਰ ਤੇ ਆ ਸਾਡਾ ਬਾਰਡਰ ਸਟੇਟ ਐਂਡ ਮੂਰ ਮੁਰੰਗਰ ਸਰ ਬਾਰਡਰ ਡਿਸਟ੍ਰਿਕਟ ਆ ਸਾਨੂੰ ਥੋੜਾ ਜਿਹਾ ਮਤਲਬ ਵੀ ਹੈਵ ਟੂ ਬੀ ਐਕਸਟਰਾ ਕੇਅਰਫੁਲ ਓਕੇ ਥੋੜੀ ਬਹੁਤ ਇਮੀਗ੍ਰੇਸ਼ਨ ਚੱਲਦੀ ਆ ਕੁਝ ਲੋਕ ਆਦੇ ਜਾਂਦੇ ਆ ਕੁਝ ਅਵਪਾਰ ਚੱਲਦਾ ਐਂਡ ਉਦੇਤੇ ਵੀ ਆਰ ਸੇ ਵਰਕਿੰਗ ਔਨ ਜੀਲੋਟ ਜੀਲੋਟ ਟਾਲ ਵੀ ਬਿਲਕੁਲ ਅਸੀਂ ਇਸ ਪੋਜੀਸ਼ਨ 'ਚ ਨਹੀਂ ਕਿ ਜਰਾ ਵੀ ਰਿਸਕ ਲੈ ਸਕੀਏ ਕਿਉਂਕਿ ਸਾਡੇ ਬੱਚਿਆਂ ਦੇ ਤਿਹਕ ਦਾ ਸਵਾਲ ਹੈ ਉਹਨਾਂ ਦੀ ਅੱਛੀ ਸਿਹਤ ਦਾ ਸਵਾਲ ਹੈ ਐਂਡ ਕੱਲ ਵੀ ਅਸੀਂ ਇੱਕ ਰੈਲੀ ਕੀਤੀ ਸੀਗੀ ਕੈਂਪੇਨ ਸ਼ੁਰੂ ਕੀਤੀ ਸੀਗੀ ਜਾਗਰੂਕਤਾ ਮਹਿੰਦਗੀ ਸ਼ੁਰੂ ਕੀਤੀ ਸੀਗੀ ਕਿਉਂਕਿ ਕੋਈ ਵੀ ਬਿਹੜਾ ਸਿਹਤ ਉਪਭਾਗ ਦਾ ਪ੍ਰੋਗਰਾਮ ਹੈ ਉਹ ਕਮਿਊਨਿਟੀ ਪਾਰਟਿਸਪੇਸ਼ਨ ਲੋਕਾਂ ਦੀ ਸ਼ਮੂਲੀਅਤ ਤੋਂ ਬਿਨਾ ਅਧੂਰਾ ਹੈ ਕੱਲ ਵੀ ਮੈਂ ਬੇਨਤੀ ਕੀਤੀ ਸੀ ਕਿ ਸਾਰੇ ਪੇਰੈਂਟਸ ਸਾਰੇ ਲੋਕ ਸਾਰੀ ਕਮਿਊਨਿਟੀ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਣ ਕਿ ਅਸੀਂ 0 ਤੋਂ 5 ਸਾਲ ਦੇ ਬੱਚਿਆਂ ਨੂੰ ਜਾ ਕੇ ਬੂਤ ਤੇ ਜਾਂ ਸਾਡੀ ਟੀਮਾਂ ਘਰਾਂ ਦੇ ਤੇ ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਓ। ਦੇਖੋ ਅੱਜ ਜੇ ਅਨਗੜ ਏਰੀਆ 'ਚ ਖੜੇ ਆਂ ਐਂਡ ਤੁਸੀਂ ਦੇਖੋ ਵੀ ਬੱਚਿਆਂ ਨੂੰ ਆਦਤ ਪਈ ਹੋਈ ਆ। ਬੱਚਿਆਂ 'ਚ ਉਤਸ਼ਾਹ ਹੈ ਕਿ ਅਸੀਂ ਪੋਲੀਓ ਬੂੰਦਾਂ ਪੀਣੀ ਆ ਬਿਕਾਉਜ਼ ਸਾਡਾ ਸਟਾਫ ਇਹਨਾਂ ਨਾਲ ਇੰਟਰੈਕਟ ਕਰਦਾ ਹੈ ਸਾਡੇ ਵਰਕਰ ਜਿਹੜੇ ਘਰ ਘਰ ਜਾਂਦੇ ਆ ਸਰਵੇ ਕਰਦੇ ਆ ਦੇ ਆਰ ਥਿੰਗ ਮਿਕਸਿੰਗ ਅਪ ਵਿਦ ਦ ਪੀਪਲ ਐਂਡ ਬੱਚੇ ਇੰਨੀ ਵੀ ਜਮਨਸਿਖ ਨੇ ਉਹ ਪਿੰਡਾਂ ਜੂ ਹੀ ਜਾਣਦੇ ਆ ਤੇ ਬੱਚੇ ਆ ਗੋ ਖੁਸ਼ੀ ਖੁਸ਼ੀ ਤੇ ਦੌੜਦੇ ਆ ਟੀਮਾਂ ਨੂੰ ਰਿਸੀਵ ਕਰਦੇ ਆ ਵੀ ਪੋਲੀਓ ਬੂੰਦਾ ਲੈਓ ਜੀ ਅੰਕਲ ਸਾਨੂੰ ਪਿਲਾਓ ਥੈਟ ਮੀਨਸ ਵੀ ਇੱਕ ਇੰਨੀ ਜਿਆਦਾ ਐਨੇ ਸਾਲਾਂ ਚ 1900 ਸਮਝ ਲਓ ਵੀ 95 ਤੋਂ ਇਹ ਕੈਂਪੇਨ ਸ਼ੁਰੂ ਹੋਈ ਹੋਈ ਹੈ ਹਲਕ ਨੂੰ ਐਂਡ 99 ਤੋਂ ਆਪਾਂ 2021 ਤੱਕ ਪਹੁੰਚ ਗਏ ਆ 30 ਸਾਲ ਬੜਾ ਲੰਮਾ ਸਫਰ ਹੁੰਦਾ ਐਂਡ ਇਹ ਇੱਕ ਬਹੁਤ ਹੀ ਵੱਡੀ ਜਿਹੜੀ ਆ ਉਹ ਜਿੱਤੇ ਇੱਕ ਬਿਮਾਰੀ ਤੇ ਜਿਹੜੀ ਕਿ ਆਪਣਾ ਸਾਰੀ ਉਮਰ ਡਿਫਰੈਂਟਲੀ ਏਬਲਡ ਹੋ ਜਾਣਾ ਦੈਟ ਇਜ਼ ਵੈਰੀ ਸੈਡ ਬੈਡ ਐਂਡ ਕੋਨੋ ਇਹ ਮੈਂ ਚੱਲ ਰਹੀ ਆ ਐਂਡ ਸਾਡੇ ਵਰਕਰ ਸਾਡਾ ਸਟਾਫ ਸਾਡੇ डब्ल्यूएचओ ਦੇ ਡਾਕਟਰ ਸਾਹਿਬਾਨ ਜਿਲ੍ਹਾ ਟੀਕਾ ਕਰਨ ਅਫਸਰ ਮਾਸ ਮੀਡੀ ਅਫਸਰ ਫੋਰ ਸਾਡੇ ਜਿਹੜੇ ਨਾਲ ਸਟਾਫ ਮੈਂਬਰਸ ਨੇ ਆਸ਼ਾ ਵਰਕਰ ਨੇ ਐਲਮ ਨੇ ਲਛਮੀ ਨੇ ਬਹੁਤ ਮਿਹਨਤ ਕਰ ਰਿਹਾ ਸਾਰਾ ਇੱਕ ਪ੍ਰੋਪਰ ਪਹਿਲਾਂ ਸਰਵੇ ਕਰਕੇ ਇੱਕ ਬਲੂਪ੍ਰਿੰਟ ਬਣਾਇਆ ਹੋਇਆ ਐਂਡ ਉਸ ਅਕੋਰਡਿੰਗਲੀ ਮਤਲਬ ਅਸੀਂ ਕੰਮ ਕਰ ਰਹੇ ਐਂਡ ਫਿਰ ਲੋਕਾਂ ਨੂੰ ਮੇਰੀ ਦੁਬਾਰਾ ਅਪੀਲ ਹੈ ਕਿ ਉਹ ਸਿਹਤ ਭਗਨ ਪੂਰਾ ਸਹਿਯੋਗ ਕਰਨ ਕਿਉਂਕਿ ਸਾਡੇ ਬੱਚਿਆਂ ਦੇ ਕੋਲ ਇੱਕ ਦਸਤਾਵਾਰ ਹੈ। ਤੋਂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਉਹ ਸਹਿਯੋਗ ਕਰਨ ਤਾਂ ਕਿ ਮੈਂ ਜਿਹੜੀ ਆ ਕਾਮਯਾਬ ਹੋ ਸਕਾਂ। ਧੰਨਵਾਦ।